ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਝੰਡੂਕੇ ਦੇ ਵਿੱਚ ਖੜੇ ਆਂਗੇ, ਜਿੱਥੇ ਕਿ ਤਕਰੀਬਨ ਪਿਛਲੇ ਵੀਹ ਸਾਲਾਂ ਤੋਂ ਜਿਹੜਾ ਇਹ ਕੱਪੜੇ ਦਾ ਕੰਮ ਇੱਥੇ ਪਿੰਡ ਦੇ ਵਿੱਚ ਕੀਤਾ ਹੋਇਆਗਾ। ਆਪਣੇ ਮਾਸੀ ਜੀ ਨੇਗੇ, ਇਹਨਾਂ ਨੇ ਕੱਪੜੇ ਦੀ ਦੁਕਾਨ ਦੇ ਉੱਪਰ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਇਹਨਾਂ ਕੋਲ ਸੂਟ ਵਗੈਰਾ, ਕੁੜਤੇ ਪਜਾਮੇ, ਪੱਗਾਂ, ਹਰ ਤਰ੍ਹਾਂ ਦਾ ਕੱਪੜਾ ਜਿਹੜਾ ਮਿਲ ਜਾਂਦਾਗਾ। ਤੇ ਬਾਕੀ ਬੁਟੀਕ ਦਾ ਜਿਹੜੇ ਇਹਨਾਂ ਦੇ ਕਾਰੀਗਰ ਨੇ ਉਹ ਆਪਣੇ ਰੱਖੇ ਹੋਏ ਨੇਗੇ। ਤੇ ਗੱਲਬਾਤ ਕਰਦੇ ਹਾਂ ਕਿਹੜੇ ਕਿਹੜੇ ਜਿਹੜੇ ਇਹਨਾਂ ਕੋਲੇ ਕਲੈਕਸ਼ਨ ਆ ਇਸ ਟਾਈਮ ਸੂਟਾਂ ਦੀ ਪਈ ਆ, ਸਮਰ ਕਲੈਕਸ਼ਨ, ਕੁੜੀਆਂ ਛੁੱਟੀਆਂ 'ਚ ਜਿਵੇਂ ਹੁਣ ਆਈਆਂ ਹੋਈਆਂ ਨੇ ਤਾਂ ਸੂਟ ਵਗੈਰਾ ਜਿਹੜੇ ਖਰੀਦਣੇ ਨੇ ਇਹਨਾਂ ਕੋਲੋਂ ਖਰੀਦ ਸਕਦੇ ਹੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਮਾਸੀ ਜੀ, ਹੁਣ ਆਪ ਆਪਾਂ ਬਾਹਲਾ ਟਾਈਮ ਨਹੀਂ ਖਰਾਬ ਕਰਦੇ ਕਿਉਂਕਿ ਆਪਣੇ ਕੋਲ ਜਿਹੜੀ ਵੈਰਾਈਟੀ ਬਹੁਤ ਜ਼ਿਆਦਾ ਹੈ ਨਾ ਸੂਟਾਂ ਦੀ।
ਠੀਕ ਹੈ ਬੇਟੇ।
ਤੇ ਆਪਣਾ ਜਿਹੜਾ ਕੰਮ ਹੈ ਇੱਥੇ ਤੁਸੀਂ ਦੱਸ ਰਹੇ ਸੀ ਵੀ ਤਕਰੀਬਨ ਪਿਛਲੇ ਵੀਹ ਸਾਲਾਂ ਤੋਂ ਹਾਂ ਇੱਥੇ ਹੈਗਾਗਾ।
ਵੀਹ ਸਾਲਾਂ ਤੋਂ।
ਤੇ ਕਿਹੜੇ ਕਿਹੜੇ ਜਿਹੜੇ ਸੂਟ ਨੇ ਕੁੜੀਆਂ ਵਾਸਤੇ ਇਸ ਟਾਈਮ ਜਿਹੜੇ ਸਮਰ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਹੈਗੇ,
ਸਾਰੇ ਸੂਟ ਨੇ ਬੇਟੇ, ਹੈਂਡ ਵਰਕ, ਥਰੈਡ ਵਰਕ, ਆਰੀ ਵਰਕ, ਨਿਊਡਲ ਵਰਕ ਜਿਹੜਾ ਨਵਾਂ ਆਇਆ ਸਾਰਾ ਵਰਕ ਕਰਾਉਂਦੇ ਆ ਕੋਈ।
ਤੇ ਥੋੜ੍ਹੇ ਬਹੁਤੇ ਸੂਟਾਂ ਦੇ ਜਿਹੜੇ ਆਪਣੇ ਸੈਂਪਲ ਨੇ ਵੀਡੀਓ ਦੇ ਵਿੱਚ ਦਿਖਾ ਦਿਓ ਹਨਾ ਜੀ।
ਦਿਖਾ ਕੁੰਦਣ ਦਾ ਵਰਕ ਆ
ਠੀਕ ਹੈ ਜੀ। ਇਹ ਤੁਸੀਂ ਸਾਰੇ ਬੁਟੀਕ ਤੋਂ ਤਿਆਰ ਕਰੋ ਆਪਣੇ ਕਾਰੀਗਰ?
ਸਾਰਾ ਵਰਕ। ਸਾਰੇ ਬੁਟੀਕ ਨਹੀਂ, ਆਪਦਾ ਕਾਰੀਗਰ ਬੈਠਾ ਹੋਇਆ। ਹਾਂ, ਆਪਣੇ ਕਾਰੀਗਰ ਤੋਂ ਕਰਵਾਏ ਹੋਏ ਨੇ ਸਾਰੇ।
ਠੀਕ
ਕੋਈ ਵੀ ਕਿਸੇ ਵੀ ਕਿਸਮ ਦਾ। ਆ ਦੇਖੋ ਇਹਨਾਂ ਦੁਪੱਟਾ।
ਠੀਕ ਹੈ ਜੀ।
ਹਾਂ, ਆਹ ਹੈਂਡ ਵਰਕ ਹੈ ਜੀ।
ਸੂਟ ਮਾੜੇ ਜਿਹੇ ਬਾਈ ਨੇੜੇ ਕੈਮਰਾ ਕਰਕੇ ਦਿਖਾ ਦੀ।
ਆਹ ਵੀਰੇ ਹੈਂਡ ਵਰਕ ਹੈ ਸਾਰੇ। ਆਹ ਉਹਦਾ ਸਾਰਾ ਹੱਥੀਂ ਕੰਮ ਕਰਾਇਆ ਹੋਇਆ, ਆਰੀ ਵਰਕ, ਥਰੈਡ ਵਰਕ ਸਾਰੇ ਮਿਲ ਜਾਂਦੇ ਨੇ। ਸਾਰੀ ਵੈਰਾਈਟੀ ਤਾਂ ਨਹੀਂ ਆਪਾਂ ਤੋਂ ਹਨਾ ਹੋਣੀ
ਹਾਂਜੀ ਹਾਂ। ਬਾਕੀ ਜੇ ਕੋਈ ਵੀ ਸੂਟ ਜਿਵੇਂ ਤੁਹਾਡੀ ਡਿਮਾਂਡ ਹੁੰਦੀ ਆ ਹਨਾ ਕਸਟਮਰ ਦੀ, ਕੁੜੀਆਂ ਦੀ, ਜਿਵੇਂ ਮੌਕੇ ਤੇ ਆਪਾਂ ਤਿਆਰ ਕਰਵਾ ਕੇ ਵੀ ਦੇ ਦਿੰਦੇ ਹਾਂ ਹਨਾ ਜੀ, ਕਸਟਮਾਈਜ਼ ਕਰਵਾ ਦਿੰਦੇ ਜਿਵੇਂ ਵੀ ਕਹਿੰਦੀਆਂ ਨੇ ਹਨਾ।
ਕੋ। ਹਾਂਜੀ, ਮੌਕੇ ਤੇ ਜਮਾ ਕਰਵਾ ਸਕ ਸਾਰੇ ਕਰਵਾ ਦਿੰਦੇ ਜਿਵੇਂ ਵੀ ਕੋਈ ਕਸਟਮਰ ਕਹੂਗਾ।
ਜਿਵੇਂ ਹੁਣ ਆਹ ਸੂਟ ਦਾ ਦੇਖੋ ਕਲਰ ਬਹੁਤ ਪਿਆਰਾ ਜੀ ਹਨਾ।
ਹਾਂ ਹਾਂ, ਆਹ ਦੇਖੋ ਜਿਵੇਂ ਆਹ ਕੋਈ ਆਪਦਾ ਕੱਪੜਾ ਡਾਈ ਕਰਵਾ ਕੇ ਜੀ।
ਅੱਛਾ, ਇਹ ਕੱਪੜਾ ਡਾਈ ਕਰਵਾ ਕੇ ਤਿਆਰ, ਇੱਕ ਸਫੈਦ ਹੁੰਦਾ ਜੀ, ਪਲੇਨ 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 ਕੱਪੜਾ ਲੈ ਕੇ।
ਇਹ ਡਾਈ ਕਰਵਾਇਆ ਕੱਪੜਾ। ਹਾਂ, ਇਹ ਸਫੈਦ ਆ, ਹਾਂ, ਪਲੇਨ ਕੱਪੜਾ ਲੈ ਕੇ ਚੰਗੀ, ਹਾਂ, ਸਾਰੀ ਵੈਰਾਈਟੀ ਮਿਲਦੀ ਹੈ ਜੀ ਬਿਲਕੁਲ ਆਪਣੇ ਕੋਲ।
ਅੱਛਾ, ਉਦੋਂ ਬਾਅਦ ਦੇ ਉੱਪਰ ਆਪਾਂ ਕਢਵਾਈ ਕਰਵਾ ਦਿੰਦੇ ਹੈਗੇ।
ਹਾਂ, ਕਢਾਈ ਆਪ ਕਰਾ ਦਿੰਦੇ ਹਾਂ। ਕਸਟਮਰ ਜੋ ਵੀ ਕਹਿੰਦਾ, ਜੋ ਵੀ ਕਸਟਮਰ ਦੀ ਚੁਆਇਸ ਹੈ, ਉਹੀ ਕਰਵਾ ਦਿੰਦੇ ਹਾਂ।
ਕਢਾਈ ਹਾਂ
ਕੋਈ ਦੁਪੱਟਾ ਕੋਈ, ਹਾਂ, ਲੈ ਕੇ, ਹਾਂ, ਵਰਕ ਕਰਵਾਇਆ ਹੋਇਆ ਸਾਰਾ।
ਠੀਕ ਹੈ, ਬਿਲਕੁਲ ਪਲੇਨ ਕੱਪੜਾ ਲੈ ਕੇ ਜਿਹੜਾ ਉਹਨੂੰ ਤਿਆਰ ਕਰਵਾਇਆ ਹੋਇਆ ਆਪਾਂ ਨੇ ਹਨਾ। ਠੀਕ ਹੈ ਜੀ।
ਹਾਂ, ਹੋਰ ਜਿਵੇਂ ਖੀਮ ਖਾਮ ਵਗੈਰਾ ਸਾਰੀ ਤਿਆਰ ਕਰਾਈ ਹੋਈ ਹੈ ਖੀਮ ਖਾਮ ਦਾ ਵੀ।
ਇਹ ਖੀਨ ਖਾਬ ਦਾ ਆ ਗਿਆ।
ਹਾਂ, ਹੋਰ ਆਰੀ ਵਰਕ, ਥਰੈਡ ਵਰਕ, ਸਾਰੀ ਵੈਰਾਈਟੀ ਹੈ ਜੀ।
ਇੱਧਰ ਦਿਖਾ ਦੇ ਵੀ ਸਾਰੇ ਸੂਟਾਂ ਦੀ, ਇੱਕ ਵਾਰੀ ਕੈਮਰਾ ਵੀ ਘੁਮਾ ਦੇ।
ਆਹ ਗੋਟਾ ਪੱਤੀ ਜੀ।
ਠੀਕ ਹੈ ਜੀ।
ਹਾਂ,
ਇਹ ਗੋਟਾ ਪੱਤੀ ਦਾ ਸੂਟ ਹੈ,
ਸਾਰੇ ਜਾਇਜ਼ ਰੇਟਾਂ ਤੇ ਨੇ, ਜਿਵੇਂ ਆਪਣਾ ਬਾਜ਼ਾਰ ਨਾਲੋਂ ਮਿਲ ਗਏ ਸਾਰਾ ਹਜ਼ਾਰ ਰੁਪਇਆ ਲੈਸ ਕਰਕੇ
ਹਜ਼ਾਰ ਰੁਪਏ ਬਾਜ਼ਾਰ ਨਾਲੋਂ ਤੁਸੀਂ ਰੇਟ ਟਰਾਈ ਕਰ ਸਕਦੇ ਹੋ ਵੀ ਹਜ਼ਾਰ ਰੁਪਏ ਜਿਹੜਾ ਤੁਹਾਨੂੰ ਇੱਥੇ ਲੈਸ ਮਿਲ ਜੂਗਾ।
ਕਰਾ ਕਰ ਸਕਦੇ ਹੋ। ਹਾਂ, ਲੈਸ ਮਿਲ ਜੂਗਾ। ਕਿਉਂ?
ਦੂਸਰਾ ਕੀ ਹੈ, ਘਰ 'ਚ ਬੈਠੇ ਹੀ ਹੈ ਨਾ, ਤੇ ਕਿਉਂਕਿ ਸ਼ਹਿਰਾਂ ਦੇ ਵਿੱਚ ਦੇਖੋ ਦੁਕਾਨਾਂ ਦਾ ਕਿਰਾਇਆ ਵਗੈਰਾ ਬਹੁਤ ਜ਼ਿਆਦਾ ਖਰਚੇ ਹੁੰਦੇ ਨੇ।
ਕਿਉਂਕਿ ਆਪਾਂ ਘਰ ਵਿੱਚ ਬੈਠੇ ਆ ਨਾ, ਹਾਂ, ਵੀ ਆਪਾਂ ਨੂੰ ਕੋਈ ਇੰਨਾ ਖਰਚਾ ਨਹੀਂ ਪੈਂਦਾ। ਹਾਂ, ਕਿਰਾਇਆ ਵਗੈਰਾ। ਹਾਂ
ਇਹ ਇੱਥੇ ਇਹਨਾਂ ਦਾ ਆਪਣਾ ਕੰਮ ਆ, ਆਪਣੀ ਜਗ੍ਹਾ ਗੀ ਇਹ ਜਿਹੜੀ ਦੁਕਾਨ ਹੈਗੀ ਹੈਗੀ, ਜਿਹਦੇ ਕਰਕੇ ਤੁਹਾਨੂੰ ਜਿਹੜਾ ਦੁਕਾਨ ਨਾਲੋਂ ਰੇਟਾਂ ਦਾ ਬਹੁਤ ਜ਼ਿਆਦਾ ਫਰਕ ਪੈ ਜਾਣਾ।
ਹਾਂ, ਠੀਕ। ਆਹ ਦੇਖੋ ਜੀ, ਬਹੁਤ ਨਵੀਂ ਚੀਜ਼ ਆਈ ਹੋਈ ਹੈ ਜੀ।
ਤਕਰੀਬਨ ਤੁਹਾਨੂੰ ਹਜ਼ਾਰ ਕੁ ਰੁਪਿਆ ਰੇਟ ਜਿਹੜਾ ਇੱਥੇ।
ਆਹ ਦੇਖੋ, ਬਹੁਤ ਸਸਤੇ ਸਾਰਾ ਸੂਟ ਦਾ ਰੇਟ ਜਿਹਦਾ ਦੋ ਹਜ਼ਾਰ ਰੁਪਏ, ਵਿੱਚ ਹੀ ਚੁੰਨੀ ਤਿਆਰ ਕਰਕੇ ਦੇਵਾਂਗੇ ਸਾਰਾ ਕੁਛ।
ਠੀਕ ਹੈ ਜੀ। ਇਹ ਸੂਟ ਸਿਰਫ ਦੋ ਹਜ਼ਾਰ ਰੁਪਏ ਦਾ, ਵਿੱਚੇ ਚੁੰਨੀ ਹੈ ਜੀ, ਵਿੱਚੇ ਚੁੰਨੀ ਆ, ਇਹ ਤਿਆਰ ਕਰਵਾਇਆ ਹੋਇਆ ਸੂਟ ਆ।
ਹਾਂ, ਵਿੱਚ ਹੀ ਚੁੰਨੀ, ਔਰਗਨ ਤੇ ਚੁੰਨੀ ਹੋਊਗੀ ਤਿਆਰ ਕਰਾਈ ਵਧੀਆ।
ਹੋਰ ਉਹ ਸਾਰਾ ਜਿਹੜਾ ਆਪਣੀ ਬੁਟੀਕ ਦੇ ਉੱਤੇ ਉਹ ਕਰਨਾ ਜੀ, ਸਾਰਾ ਉਹਦੇ ਵਾਸਤੇ ਆਪਾਂ ਸਾਰਾ ਰੈਡੀ ਕਰੀ ਬੈਠੇ ਹਾਂ ਮਾਲ।
ਹਾਂ, ਸਭ ਤੋਂ ਮੇਨ ਜਿਹੜਾ ਹਾਂ ਵੀ ਇੱਕ ਨਾ ਐਗਜੀਬਿਸ਼ਨ ਆਪਣਾ ਇੱਕੀ ਤਰੀਕ ਨੂੰ ਮਾਨਸਾ ਵਿਖੇ ਸਰਨਾਮਾ ਬੁਟੀਕ ਵਾਲੇ ਹਰਦੀਪ ਕੌਰ ਧਾਲੀਵਾਲ ਤੇ ਸਿਮਰ ਕੌਰ ਬਰਾੜ ਜਿਹੜੇ ਉਹਨਾਂ ਨੇ ਐਗਜੀਬਿਸ਼ਨ ਕਰਾਇਆ ਮਹਿਕ ਰਿਜ਼ੋਰਟ ਤੇ, ਉੱਥੇ ਇਹਨਾਂ ਨੇ ਜਿਹੜੀ ਸਟਾਲ ਆਪਣੀ ਹੈਗੀ ਹੈਗੀ ਪੰਜ ਨੰਬਰ ਸਟਾਲ ਇਹਨਾਂ ਦੀ, ਤੇ ਜਿੱਥੇ ਇਹ ਸਾਰੇ ਸੂਟਾਂ ਦੀ ਕਲੈਕਸ਼ਨ ਆ ਜਿਹੜੀ ਉੱਥੇ ਜਾਣੀ ਹੈਗੀ, ਤੁਸੀਂ ਉੱਥੋਂ ਹੀ ਪਰਚੇਜ ਕਰ ਸਕਦੇ ਹੋ।
ਮੇਨ ਹਾਂ ਆਪਣਾ ਐਗਜੀਬਿਸ਼ਨ ਦਾ ਜੀ ਮੇਨ ਤਾਂ ਇੱਕੀ ਤਰੀਕ ਨੂੰ। ਹਾਂ ਦੇਖੋ ਪੰਜ ਨੰਬਰ। ਹਾਂਜੀ।
ਬਾਕੀ ਪਿੰਡ ਝੰਡੂਕੇ ਦੇ ਵਿੱਚ ਵਿਜ਼ਿਟ ਕਰਕੇ ਇੱਥੋਂ ਹੀ ਪਰਚੇਜ ਕਰ ਸਕਦੇ ਹੋਗੇ।
ਇੱਕ ਗੱਲ ਸਾਡੀ ਹੋਰ ਹੈ ਜੀ, ਜਿਵੇਂ ਹੁਣ ਕੁੜਤਾ ਪਜਾਮਾ ਹੈਗਾ ਵੀ ਪੱਚੀ ਸੌ ਬੱਤੀ ਸੌ ਮਿਲਦਾ, ਆਪਣੇ ਕੋਲ ਇੱਕੋ ਰੇਟ ਹੈ ਜੀ ਪੰਦਰਾਂ ਸੌ ਨੱਬੇ।
ਹੂੰ ਠੀਕ ਆ। ਜਿਹੜਾ ਪੱਚੀ ਸੌ ਬੱਤੀ ਸੌ ਰੁਪਏ ਵਾਲਾ ਕੁੜਤਾ ਪਜਾਮਾ ਗਾ, ਉਹ ਤੁਹਾਨੂੰ ਸਿਰਫ ਪੰਦਰਾਂ ਸੌ ਨੱਬੇ ਰੁਪਏ ਦੇ ਵਿੱਚ ਪਿੰਡ ਝੰਡੂਕਿਆਂ ਦੇ ਵਿੱਚੋਂ ਮਿਲ ਜੂਗਾ।
ਹਾਂ, ਪੱਚੀ ਸੌ ਦਾ ਰੇਟ ਹੈ, ਨੱਬੇ ਰੁਪਏ 'ਚ ਮਿਲੂਗਾ ਜੀ। ਹਾਂ
ਇੱਥੇ ਤੁਸੀਂ ਆ ਸਕਦੇ ਹੋਗੇ। ਬਾਕੀ ਜਿਹੜੇ ਇਹ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਦਿਖਾ ਰਿਹਾ, ਇਹ ਐਗਜੀਬਿਸ਼ਨ 'ਚ ਵੀ ਜਾਣੀ ਆ ਤੇ ਤੁਸੀਂ ਇੱਥੋਂ ਪਿੰਡੋਂ ਵੀ ਪਰਚੇਜ ਕਰ ਸਕਦੇ ਹੋ।
ਹਾਂ ਹਾਂ ਚਾਣੀ ਹੈ। ਹਾਂ, ਮੇਰੀਆਂ ਭੈਣਾਂ ਇੱਥੋਂ ਵੀ ਖਰੀਦ ਸਕਦੀਆਂ ਨੇ, ਹਨਾ।
ਹਾਂ, ਜਿਹਨੇ ਇੱਥੋਂ ਖਰੀਦਣੇ ਆਗੇ
ਹਾਂ, ਜੇ ਕੋਈ ਆਰਡਰ ਕਰਨਾ ਹੈ ਆਪਣੇ WhatsApp number ਤੇ, ਹਾਂ ਤੇ WhatsApp number ਤੁਹਾਨੂੰ ਦੇ ਦਾਂਗੇ ਜੀ।
ਆਪਾਂ ਉਹ ਦੇ ਦਾਂਗੇ ਨਾ ਨੰਬਰ, ਜਿਵੇਂ ਵੀ ਹੋਇਆ WhatsApp ਨੰਬਰ ਆ, ਤੁਹਾਨੂੰ Instagram account ਵਗੈਰਾ ਸਾਰਾ ਮੈਂਸ਼ਨ ਕਰਾਂਗੇ।
ਹਾਂ, ਦੇ ਦਾਂਗੇ ਜੀ, ਅਕਾਊਂਟ ਵਗੈਰਾ ਸਾਰਾ ਦੇਵਾਂਗੇ ਜੀ।
ਤੇ ਬਾਕੀ ਜਿਹੜੀ Instagram ਦੇ ਉੱਪਰ ਆਪਾਂ ਕੋਲੈਬੋਰੇਸ਼ਨ ਵੀ ਕਰਾਂਗੇ, ਤੇ ਤੁਸੀਂ ਉਹਦੇ ਉੱਪਰ ਦੇਖ ਸਕਦੇ ਹੋਗੇ ਸਾਰੇ ਜਿੰਨੀ ਵੀ ਵੈਰਾਈਟੀਜ਼ ਹੈਗੀਆਂ ਨੇਗੀਆਂ, ਤੇ ਆਰਡਰ ਲਾ ਸਕਦੇ ਹੋ।
ਠੀਕ ਹੈ।
ਮੇਰੇ ਖਿਆਲ ਵਿੱਚ ਪਹਿਲੀ ਵੀਡੀਓ ਜਿਹਦੇ ਵਿੱਚ ਇੰਨਾ ਜ਼ਿਆਦਾ ਆਪਾਂ ਸੂਟਾਂ ਦੀ ਕਲੈਕਸ਼ਨ ਦਿਖਾ ਰਹੇ ਹਾਂ, ਕਿਉਂਕਿ ਹਾਂ ਨਹੀਂ ਜ਼ਿਆਦਾਤਰ ਕੀ ਆ ਮਤਲਬ ਉੱਦਾਂ ਸਟਾਕ ਅਵੇਲੇਬਲ ਨਹੀਂ ਹੁੰਦਾ ਕਈ ਬੁਟੀਕਾਂ ਦੇ ਉੱਪਰ, ਤਾਂ ਇਹਨਾਂ ਦੇ ਕੋਲ ਜਿਹੜਾ ਹੈਗਾ ਸਾਰਾ ਹੀ ਸਟਾਕ ਆ ਜਿਹੜਾ ਲਗਭਗ ਅਵੇਲੇਬਲ ਪਿਆ ਗਾ।
ਸਾਰਾ ਦੁਪੱਟਾ ਦੁਪੱਟਾ ਹਾਂ, ਬਹੁਤ ਸਟਾਕ ਸਾਡੇ ਕੋਲੇ ਹਰ ਵਕਤ ਸਟਾਕ ਤਿਆਰ ਰਹਿੰਦਾ ਜੀ। ਹਾਂ, ਆਹ ਸਾਰੇ ਸਟਾਕ ਆਪਣਾ ਸਾਰਾ ਸਾਰਾ ਨਵਾਂ ਇੱਧਰ ਵੀ। ਹਾਂ, ਆਹ ਦੇਖੋ,
ਤੇ
ਆਹ
ਇਸ ਤਰ੍ਹਾਂ ਦੀ ਇਹ ਜਿਹੜੀ ਕਢਾਈ ਕਰਵਾਈ ਹੋਈ ਹੈਗੀ। ਬਾਕੀ ਜਿਹੜਾ ਤੁਹਾਨੂੰ ਕੁੜਤੇ ਪਜਾਮਿਆਂ ਦਾ ਰੇਟ ਦੱਸਿਆ, ਤਾਂ ਤੁਹਾਨੂੰ ਕੁੜਤਾ ਪਜਾਮਾ ਵੀ ਦਿਖਾਵਾਂਗੇ ਸੈਂਪਲ, ਤੇ ਪੱਗਾਂ ਵੀ ਪਈਆਂ ਨੇ ਇੱਥੇ, ਪੱਗਾਂ ਦੇ ਵੀ ਸੈਂਪਲ ਦਿਖਾਵਾਂਗੇ, ਤੌਲੀਏ ਵੀ ਪਏ ਨੇ ਆਪਣੇ ਕੋਲੇ।
ਤੌਲੀਆ ਵੀ ਸਪੈਸ਼ਲ ਹੈ ਜੀ, ਤੌਲੀਆ। ਹਾਂ, ਤੌਲੀਆ।
ਇੱਧਰ ਆਜੋ ਅਸੀਂ ਆਪਾਂ ਹਨਾ ਦਿਖਾ ਦਈਏ ਕੁੜਤੇ ਪਜਾਮਿਆਂ ਦੇ ਕਿਹੜੇ ਸੈਂਪਲ ਨੇਗੇ ਉਹ ਜਿਹੜੇ।
ਆਹ ਦੇਖੀ ਕੁੜਤੇ ਪਜਾਮੇ ਸੈਂਪਲ।
ਇਹ ਕੁੜਤੇ ਪਜਾਮਿਆਂ ਦਾ ਸਟਾਕ ਆ ਜਿਹੜਾ ਇੱਧਰ ਲੱਗਿਆ ਹੋਇਆ ਹੈਗਾ।
ਹਾਂ, ਆਹ ਸਾਰਾ ਕੁੜਤੇ ਪਜਾਮੇ ਸਟਾਕ ਲੱਗਾ ਹੋਇਆ।
ਤੇ
ਆਹ ਤੌਲੀਆ ਲੱਗਿਆ ਹੋਇਆ
ਤੌਲੀਆ, ਕੁੜਤਾ ਪਜਾਮਾ, ਪੱਗ, ਜਿਹੜੀ ਵੀ ਚੀਜ਼ ਆ ਤੁਸੀਂ ਰੇਟ ਟਰਾਈ ਕਰਕੇ ਆ ਜਿਓ, ਤੇ ਤੁਹਾਨੂੰ ਹਰ ਇੱਕ ਚੀਜ਼ ਦਾ ਜਿਹੜਾ ਰੇਟ ਜਿੰਨਾ ਬਣਦਾਗਾ ਉਸ ਹਿਸਾਬ ਨਾਲ, ਜਿਹੋ ਜਿਹਾ ਮਤਲਬ ਚੀਜ਼ ਦੀ ਕੀਮਤ ਹੁੰਦੀ ਆ ਉਹਦੇ ਅਕੋਰਡਿੰਗ ਤੁਹਾਨੂੰ ਫੁੱਲ ਡਿਸਕਾਊਂਟ ਜਿਹੜਾ ਇੱਥੇ ਮਿਲ ਜੂਗਾ।
ਰੇਟ। ਹਾਂ, ਰਹਾ।
ਤੇ ਤੁਸੀਂ ਆਉਣਾ ਕਿੱਥੇ ਹੈਗਾ ਇਹਨਾਂ ਨੂੰ ਕੱਪੜਿਆਂ ਨੂੰ ਖਰੀਦਣ ਵਾਸਤੇ? ਪਿੰਡ ਝੰਡੂਕੇ, ਪਿੰਡ ਦੇ ਵਿਚਾਲੇ ਜਿਹੜਾ ਘਰ ਹੈਗਾ ਗਾ, ਮਾਖੇ ਵਾਲੀ ਸਾਈਡ ਤੋਂ ਆਉਣ ਤੋਂ ਐਂਟਰ ਹੋ ਜਾਂਦਾ ਗਾ। ਸੁਖਪਾਲ ਕੌਰ ਜਿਹੜੇ ਇਹਨਾਂ ਦਾ ਦੰਦੀਵਾਲ ਕਲਾਥ ਹਾਊਸ ਹੈਗਾ ਗਾ। ਬਾਕੀ ਆਪਾਂ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ, ਉਹ ਤੇ ਸੰਪਰਕ ਕਰਕੇ ਆ ਜਾਓ ਤੁਸੀਂ।
ਆਹ ਦੇਖੋ ਜੀ, ਇੱਕ ਪਾਕਿਸਤਾਨੀ ਸੂਟ ਤਿਆਰ ਕਰਾਇਆ ਹੋਇਆ। ਇਹਦੀ ਲੁੱਕ ਦਿਖਾਓ।
ਇਹ ਪਾਕਿਸਤਾਨੀ ਸ਼ੂਟ ਹੈਗਾ, ਤੁਸੀਂ ਇਹਨੂੰ ਵੀ ਆਰਡਰ ਕਰ ਸਕਦੇ ਹੋਗੇ। ਬਾਕੀ ਇਹਨੂੰ ਆਪਾਂ ਬਟੀ ਉੱਥੇ ਲੈ ਕੇ ਜਾਵਾਂਗੇ ਜੀ ਐਗਜੀਬਿਸ਼ਨ ਤੇ, ਐਗਜੀਬਿਸ਼ਨ ਤੇ ਵੀ ਲੈ ਕੇ ਜਾਵਾਂਗੇ ਇਸ ਨੂੰ।
ਹਾਂ, ਐਗਜ਼ੀਬਿਸ਼ਨ ਤੇ ਲੈ ਕੇ ਆਵਾਂ। ਹੋਰ ਪਿਓਰ ਔਰਗੰਜਾ ਜੀ ਹੁੰਦਾ, ਜਿਵੇਂ ਜਮਾ ਪਿਓਰ ਔਰਗੰਜਾ ਆ ਬਣਿਆ ਹੋਇਆ ਜੀ ਸੂਟ।
ਇਹ ਚੁੰਨੀ ਹੈਗੀ ਜਿਹਦੇ ਨਾਲ
ਹਾਂ, ਇਹ ਚੁੰਨੀ ਹੈ ਜੀ, ਬਹੁਤ ਹੈਵੀ ਸੂਟ ਹੈ ਇਹ। ਤੁਸੀਂ ਸ਼ੋਰੂਮਾਂ ਚ ਲਓਗੇ, ਤੁਹਾਨੂੰ ਪੰਦਰਾਂ ਪੰਦਰਾਂ ਹਜ਼ਾਰ ਤੋਂ ਘੱਟ ਕੋਈ ਨਹੀਂ ਦੇਣਾ। ਸਿਰਫ ਇਹਦਾ ਪਚਾਸੀ ਸੌ ਰੁਪਏ ਰੇਟ ਹੈ।
ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਨੇ ਜਿਹੜੇ ਸਿਰਫ ਪਚਾਸੀ ਸੌ ਰੁਪਏ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਮਿਲਣਗੇ ਕਿੱਥੋਂ, ਤੁਹਾਨੂੰ ਫੇਰ ਤੋਂ ਰਿਪੀਟ ਕਰ ਦੇਣਾ, ਦੰਦੀਵਾਲ ਕਲਾਥ ਹਾਊਸ ਪਿੰਡ ਝੰਡੂਕੇ, ਇੱਥੇ ਇਹਨਾਂ ਦਾ ਕੰਮ ਹੈਗਾਗਾ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿਉਂਕਿ ਸ਼ਹਿਰਾਂ ਦੇ ਵਿੱਚ ਜਦੋਂ ਆਪਾਂ ਪਰਚੇਜ ਕਰਦੇ ਹਾਂ ਸੂਟ ਤਾਂ ਦੁਕਾਨਾਂ ਦੇ ਰੈਂਟ ਹੀ ਨੇ ਜਿਹੜੇ ਉਹ ਵੀ ਦੋ ਦੋ ਲੱਖ ਰੁਪਏ ਪਲੱਸ ਹੋਏ ਪਏ ਹੁੰਦੇ ਨੇਗੇ। ਤੇ ਇੱਥੇ ਇਹਨਾਂ ਦਾ ਕੋਈ ਦੁਕਾਨ ਦਾ ਰੈਂਟ ਨਹੀਂ, ਕੁਛ ਨਹੀਂ ਹੈਗਾ, ਆਪਣੀ ਦੁਕਾਨ ਹੈਗੀ। ਸੋ ਕੱਪੜੇ ਦੀ ਕਲੈਕਸ਼ਨ ਇਹਨਾਂ ਕੋਲ ਸਾਰੀ ਮਿਲ ਜੂਗੀ।
ਕਾਟਨ ਦਾ ਦੁਪੱਟਾ ਸਪੈਸ਼ਲ ਮਿਲ ਜਾਂਦਾ ਸੀ, ਜੈਪੁਰੀ ਦੁਪੱਟਾ ਲਿਆਂਦਾ ਸਪੈਸ਼ਲ।
ਠੀਕ ਹੈ ਜੀ। ਇੱਕ ਉਹ ਨੀਲਾ ਜਿਹਾ ਸੂਟ,
ਉਹ ਜੀ ਉਸ ਤੇ ਹੈਗਾ, ਵੈਲਵਟ ਤੇ,
ਅੱਛਾ
ਪਿਓਰ ਵੈਲਵਟ ਲੱਗੀ ਹੋਈ ਹੈ, ਜਮਾ ਪਿਓਰ ਹਲਕੇ ਵਾਲੀ।
ਇਹ ਕੀ ਰੇਟ ਦਾ ਗਾ ਜੀ?
ਬੱਤੀ ਸੌ ਦਾ ਸੂਟ।
ਬੱਤੀ ਸੌ ਦਾ। ਤੇ ਆਪਣੇ ਕੋਲ ਜਿਹੜੀ ਸਟਾਰਟਿੰਗ ਪ੍ਰਾਈਸ ਹੈ ਉਹ ਕਿੱਥੋਂ ਸ਼ੁਰੂ ਹੋ ਜਾਂਦੀ ਮਾਸੀ ਜੀ?
ਹਾਂ, ਇਹ ਤੁਸੀਂ ਉਹ ਤਾਂ ਜੀ ਪੰਜ ਸੌ ਤੋਂ ਵੀ ਹੈਗਾ।
ਪੰਜ ਸੌ ਤੋਂ ਵੀ ਮਤਲਬ ਸੂਟ ਸੂਟ ਆ ਜਿਹੜਾ ਤੁਹਾਨੂੰ ਮਿਲ ਜੂਗਾ ਪੰਜ ਪੰਜ ਸੌ ਰੁਪਏ ਵਾਲੇ ਵੀ।
ਹਾਂ, ਪੰਜ ਸੌ।
ਤੇ ਬਾਕੀ ਜੋ ਹੈ ਜੀ ਤੁਹਾਡੀ ਚੁਆਇਸ ਹੈਗੀ, ਉਹਦੇ ਅਕੋਰਡਿੰਗ ਤੁਹਾਨੂੰ ਜਿਹੜੇ ਸੂਟ ਮਿਲ ਜਾਣਗੇ।
ਇੱਕ ਵੀਰੇ ਆਹ ਵਾਲਾ ਸੂਟ ਹੈਗਾ, ਇਹ ਕਿਸੇ ਕੋਲੇ ਨਹੀਂ ਹੋਊਗਾ, ਮੰਨ ਕੇ ਚੱਲ ਅਵੇਲੇਬਲ ਹੋਊਗਾ ਵਧੀਆ।
ਹਾਂਜੀ ਮਾਸੀ, ਠੀਕ ਹੈ ਜੀ।
ਹਾਂ, ਇਹ ਸਾਰਾ ਹੱਥੀਂ ਕੰਮ ਕਰਾਇਆ ਹੋਇਆ ਹੈਗਾ ਇਹਦਾ।
ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ ਇਸ।
ਹਾਂ, ਟੋਟਲੀ ਸਾਰਾ ਹੱਥੀਂ ਕੰਮ ਹੋਇਆ। ਨਹੀਂ ਨਹੀਂ, ਸੂਈ ਨਾਲ ਕੰਮ ਹੋਇਆ, ਸੂਈ ਨਾਲ ਕੰਮ ਹੋਇਆ ਹੋਇਆ।
ਅੱਛਾ, ਸੂਈ ਨਾਲ।
ਹਾਂ, ਇਹਦੀ ਬਹੁਤ ਜ਼ਿਆਦਾ ਮਿਹਨਤ ਹੈ ਤੇ
ਠੀਕ ਹੈ ਜੀ। ਤੇ ਇਹਦਾ ਕੀ ਜਿਹੜੀ ਪ੍ਰਾਈਸ ਕੀ ਆ?
ਪ੍ਰਾਈਸ ਇਹਦਾ ਸਿਰਫ ਪੰਤਾਲੀ ਸੌ ਰੁਪਏ।
ਪੰਤਾਲੀ ਸੌ ਰੁਪਏ। ਕਿਉਂਕਿ ਕਸਟਮਰ ਨੇ ਨਾ ਜਿਹੜੇ ਕੁੜੀਆਂ ਅੱਜ ਕੱਲ੍ਹ ਕਹਿੰਦੀਆਂ ਨੇ ਕਮੈਂਟਾਂ ਦੇ ਵਿੱਚ ਵੀ ਸਾਨੂੰ ਪ੍ਰਾਈਸ ਵੀ ਨਾਲ ਨਾਲ ਦੱਸ ਦਿਆ ਕਰੋ, ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਜੀ।
ਹਾਂ, ਨਾਲ ਨਾਲ ਹਾਂ, ਨਾਲ ਨਾਲ ਦੱਸਾਂਗੇ ਸਾਰਾ ਕੁਛ। ਹਾਂ
ਇੱਕ ਦੋ ਤੁਸੀਂ ਹੋਰ ਸੂਟ ਕਹਿੰਦੇ ਸੀ ਜਿਹੜੇ ਜਿਵੇਂ ਹੈਗੇ ਨੇ ਕਿ ਤੁਹਾਡੇ ਕੋਲੇ ਪਏ, ਉਹ ਵੀ ਦਿਖਾ ਦਿਓ।
ਹਾਂ, ਦਿਖਾ ਦਿੰਦੇ ਜੀ। ਜਿਵੇਂ ਆਹ ਸੂਟ ਹੈ ਜੀ, ਆਹ ਦੇਖੋ, ਆਹ ਗਿੱਜਾ ਕਾਟਨ ਹੈ ਨਾ, ਇਹਦੇ ਲਾਈਨਿੰਗ ਲੱਗੇ।
ਠੀਕ ਹੈ ਜੀ।
ਹਾਂ, ਇਹ ਰੈਡੀ ਕਰਵਾਇਆ ਸੀ।
ਲਾਈਨਿੰਗ ਦਾ ਖਰਚਾ ਹੀ ਕਾਫੀ ਬਚ ਰਿਹਾ ਨਾ ਜੀ, ਤਿੰਨ ਚਾਰ ਸੌ ਰੁਪਏ ਦਾ।
ਹਾਂ, ਕਾਫੀ ਕਿ ਸਿਲਾਈ ਸਟਿਚਿੰਗ ਜ਼ਿਆਦਾ ਹੋ ਜਾਂਦੀ ਹੈ ਹੁਣ, ਹਜ਼ਾਰ ਹਜ਼ਾਰ ਰੁਪਏ ਸਟਿਚਿੰਗ ਹੋ ਰਿਹਾ ਹੈਗਾ।
ਹਾਂ, ਸਿਲਾਈ ਸਟਿਚਿੰਗ ਸਾਰੀ, ਸਟਿਚਿੰਗ ਵੀ, ਬਾਕੀ ਕੱਪੜਾ ਵੀ ਲੈਣਾ ਪੈਂਦਾ ਲਾਈਨਿੰਗ ਵਾਲਾ।
ਹਾਂ, ਇਹ ਸਿਰਫ ਸੂਟ ਪੱਚੀ ਸੌ ਰੁਪਏ ਦਾ।
ਠੀਕ ਹੈ ਜੀ।
ਹਾਂ, ਵੀ ਹਰ ਹਰ ਕਿਸੇ ਦੇ ਲੈਣ ਦੇ ਵਿੱਚ ਆ ਜੇ ਵੀ ਕੋਈ।
ਤੇ ਹਾਂ, ਵਾਜਬ ਰੇਟ 'ਚ ਆ ਗਿਆ ਹਨਾ। ਦੇਖੋ ਵੀ ਹਰ ਇੱਕ ਦੀ ਜਿਹੜੀ ਐਵਰੇਜ ਜੀ 'ਚ ਆ ਜਾਂਦਾਗਾ।
ਹਾਂ ਹਾਂ,
ਬਾਕੀ ਜਿਹੜੀ ਆਲ ਓਵਰ ਸਾਰੇ ਸੂਟਾਂ ਦੀ ਕਲੈਕਸ਼ਨ ਜਿਹੜੀ ਲੇਟੈਸਟ ਹੀ ਹੈਗੀ, ਕਿਉਂਕਿ ਸੀਜ਼ਨ ਦੇ ਅਕੋਰਡਿੰਗ ਸਾਰੀ ਹੁਣ ਐਗਜੀਬਿਸ਼ਨ ਵਾਸਤੇ ਵੀ ਤੁਹਾਨੂੰ ਦੱਸੀ ਨੇ ਤਿਆਰ ਕਰਵਾਏ ਹੋਏ ਨੇ ਸੂਟ।
ਤਿਆਰ ਕਰਾਇਆ।
ਤੇ
ਹਾਂ, ਦੇਖੋ ਜੀ, ਇਹ ਮਸਲੀਨ ਤੇ ਹੈ।
ਇਹ ਮਸਲੀਨ ਤੇ ਕਰਵਾਇਆ ਹੋਇਆ ਜੀ ਵਰਕ ਸਾਰਾ।
ਹਾਂ, ਇਹ ਥਰੈਡ ਵਰਕ ਹੈ ਸਾਰਾ,
ਠੀਕ ਹੈ ਜੀ। ਤੇ ਇੱਕ
ਆਹ ਆਰੀ ਵਰਕ ਹੈ ਸਾਰਾ।
ਇਹ ਆਰੀ ਵਰਕ ਦਾ ਗਿਆ ਨਾ।
ਹਾਂ
ਇੱਕ ਜੇਕਰ ਮਾਸੀ ਕਿਸੇ ਨੇ ਆਨਲਾਈਨ ਮੰਗਵਾਉਣੇ ਹੁਣ ਘਰ ਬੈਠੇ, ਉਹ ਵੀ ਆਪਾਂ ਭੇਜ ਦਾਂਗੇ ਨਾ ਸੂਟ?
ਹਾਂ, ਉਹ ਭੇਜ ਦਾਂਗੇ ਜੀ, ਕੋਰੀਅਰ ਕਰਾ ਦਾਂਗੇ।
ਠੀਕ ਆ। ਕੋਰੀਅਰ ਸਰਵਿਸ ਦੀ ਜਿਹੜੀ ਮਤਲਬ ਸਹੂਲਤ ਹੈਗੀ ਹੈਗੀ, ਜੇ ਤੁਸੀਂ ਘਰ ਬੈਠੇ ਵੀ ਸੂਟ ਮੰਗਵਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ WhatsApp number ਦੇ ਉੱਪਰ ਭੇਜ ਦਿਓ ਤਾਂ ਤੁਹਾਨੂੰ ਉਹ ਸੂਟ ਆ ਜਿਹੜਾ ਘਰੇ ਬੈਠੇ ਹੀ ਮਿਲ ਜੂਗਾ।
ਸਾਰਾ ਕੁਝ ਆਪਾਂ ਆਪਣੀ ਆਈਡੀ ਤੇ ਦੇਵਾਂਗੇ ਸਭ।
ਠੀਕ ਆ, ਹਾਂਜੀ। ਤੇ ਬਾਕੀ ਜਿਹੜਾ ਉਹਦਾ ਕੋਰੀਅਰ ਦੇ ਚਾਰਜਸ ਨੇ ਉਹ ਅਕੋਰਡਿੰਗ ਟੂ ਦੇਖੋ weight ਹੁੰਦਾ ਜਾਂ ਕਿਸੇ ਵੀ ਚੀਜ਼ ਦੇ ਉਹਦੇ ਅਕੋਰਡਿੰਗ ਪੈਣਗੇ, ਐਕਸਟਰਾ ਹੀ ਲੱਗਣਗੇ ਉਹ ਤਾਂ। ਤੇ ਕਿਉਂ ਸੂਟਾਂ ਦੇ ਵਜਨ ਕਈ ਵਾਰੀ ਜ਼ਿਆਦਾ ਹੋ ਜਾਂਦਾ, ਬਾਕੀ ਦੂਰ ਨੇੜੇ ਦੀ ਬਾਟ ਦੇ ਅਕੋਰਡਿੰਗ ਹੋ ਜਾਂਦਾ ਗਾ।
ਦੋ ਹਜ਼ਾਰ ਦਾ ਸੂਟ ਸਰ।
ਇਹ ਸਿਰਫ ਦੋ ਹਜ਼ਾਰ ਰੁਪਏ ਦਾ ਸੂਟ ਹੈ ਜੀ।
ਹਾਂ, ਸਾਰੀਆਂ ਨਾ ਚੁੰਨੀਆਂ ਰੈਡੀ ਕਰਾਈਆਂ ਹੋਈਆਂ ਨੇ।
ਠੀਕ ਹੈ ਜੀ, ਕਿਉਂਕਿ ਸੂਟਾਂ ਦੀ ਬਹੁਤ ਜ਼ਿਆਦਾ ਸਟਾਕ ਆ, ਜੇ ਤੁਹਾਨੂੰ ਦਿਖਾਈ ਚੱਲੀਏ ਤਾਂ ਆਪਾਂ ਆਥਣ ਤੱਕ ਦਿਖਾਈ ਚੱਲਾਂਗੇ।
ਇੰਨਾ
ਬਾਕੀ ਕੰਟੈਕਟ ਨੰਬਰ ਆਪਣਾ ਨੋਟ ਕਰ ਲਓ ਤੁਸੀਂ। ਬਸ ਹੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਹਨਾ।
ਸਤਾਨਵੇਂ ਅੱਠ ਚੌਦਾਂ ਅਠਵੰਜਾ ਜ਼ੀਰੋ ਛਿਆਹਠ।
ਸਤਾਨਵੇਂ ਅੱਠ ਚੌਦਾਂ ਅਠਵੰਜਾ ਜ਼ੀਰੋ ਛਿਆਹਠ ਕੰਟੈਕਟ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਸਾਰੇ ਸੂਟ ਜਿਹੜੇ ਖਰੀਦ ਸਕਦੇ ਹੋ। ਤੇ ਬਾਕੀ ਜੇ ਤੁਸੀਂ ਵਿਜ਼ਿਟ ਕਰਨਾ ਤਾਂ ਪਿੰਡ ਝੰਡੂਕੇ ਦੰਦੀਵਾਲ ਕਲਾਥ ਹਾਊਸ ਦੇ ਉੱਪਰ ਜਿਹੜੀ ਵਿਜ਼ਿਟ ਕਰਕੇ ਵੀ ਕੱਪੜੇ ਖਰੀਦ ਸਕਦੇ ਹੋ।
ਸਾਰੀ ਵੈਰਾਈਟੀ ਅਸੀਂ ਨਹੀਂ ਦਿਖਾ ਚੁੱਕੇ ਸਾਰੀ, ਆਪਣੇ ਕੋਲ ਦੁਪੱਟਾ ਦੁਪੱਟਾ ਕਸ਼ਮੀਰੀ, ਹਾਂ ਸਾਰੀ।
ਕਿਉਂਕਿ ਇੱਕ ਵਾਰੀ ਬਾਈ ਕੈਮਰਾ ਘੁਮਾ ਕੇ ਦਿਖਾ ਦੇ ਹਨਾ ਇੱਧਰ ਵੀ ਸਾਰੇ ਸੂਟਾਂ ਤੇ, ਤੇ ਕਿਉਂਕਿ ਕਲੈਕਸ਼ਨ ਕਾਫੀ ਜ਼ਿਆਦਾ ਹੈ ਸੂਟਾਂ ਦੀ, ਜੇ ਇਕੱਲਾ ਇਕੱਲਾ ਸੂਟ ਦਿਖਾਉਣ ਲੱਗੇ ਤਾਂ ਵੀਡੀਓ ਕਾਫੀ ਲੰਬੀ ਹੋ ਜੂਗੀ।
ਹਾਂ
ਬਾਕੀ ਤੁਹਾਡੀ ਡਿਮਾਂਡ ਦੇ ਅਕੋਰਡਿੰਗ ਜਿਹੜੇ ਸੂਟ ਨੇ ਤੁਹਾਨੂੰ ਦਿਖਾਏ ਜਾਣਗੇ, ਹੋਰ ਵੀ ਜੇ ਤੁਸੀਂ ਕਹੋਗੇ।
ਹਾਂ, ਆਹ ਦੇਖੋ ਜੀ, ਆਪਾਂ ਸਪੈਸ਼ਲ, ਹਾਂ ਇਹ ਸਪੈਸ਼ਲ ਡਾਈ ਕਰਾਇਆ ਹੋਇਆ ਸੂਟ ਹੈ, ਹੈ ਕਾਟਨ ਦਾ, ਸਿਰਫ ਰੇਟ ਇਹਦਾ ਬਾਰਾਂ ਸੌ ਰੁਪਏ ਜੀ।
ਹਾਂ, ਇੱਕ ਉਹ ਜਿਹੜੀਆਂ ਸਪੈਸ਼ਲ ਵੈਰਾਈਟੀਜ਼ ਨੇਗੀਆਂ, ਹਾਂ ਉਹ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਜਿਹੜਾ ਡਾਈ ਕਰਾ ਕੇ, ਕਿਉਂਕਿ ਕਾਫੀ ਇਹਦੇ ਮਿਹਨਤ ਹੋ ਜਾਂਦੀ ਹੈ।
ਹਾਂ ਇਹ ਕਹਿੰਦਾ
ਦੇਖੋ ਕੋਈ ਬਾਹਲਾ ਰੇਟ ਨਹੀਂ ਹੈਗਾ ਤੇ ਉਹਦੇ ਅਕੋਰਡਿੰਗ ਜਿਹੜਾ ਇਹਦਾ ਤੁਹਾਨੂੰ ਮਿਲ ਜੂਗਾ।
ਦੁਪੱਟਾ ਵੀ ਨਾਲ ਹੀ ਰੈਡੀ ਹੈ ਜੀ, ਆਹ ਦੇਖੋ।
ਠੀਕ ਹੈ ਜੀ,
ਹਾਂਜੀ, ਬਾਟਮ ਕਮੀਜ਼ ਨਾਲ ਹੀ ਦੁਪੱਟਾ ਜੀ ਰੈਡੀ।
ਦੁਪੱਟਾ ਵੀ ਨਾਲ ਹੈਗਾ।
ਇਸ ਆਪ ਆਪ ਡਾਈ ਕਰਾਇਆ ਹੋਇਆ ਸੂਟ ਹੈ, ਰੇਟ ਬਾਰਾਂ ਸੌ ਰੁਪਏ।
ਠੀਕ ਹੈ ਜੀ, ਰੇਟ ਸਿਰਫ ਬਾਰਾਂ ਸੌ ਰੁਪਿਆ।
ਹਾਂ।
ਤੇ ਇਹਨਾਂ ਨੂੰ ਤੁਸੀਂ ਆਰਡਰ ਕਰ ਸਕਦੇ ਹੋ ਘਰ ਬੈਠੇ ਵੀ, ਘਰ ਬੈਠੇ ਮੰਗਵਾ ਸਕਦੇ ਹੋ ਸੂਟ, ਜਾਂ ਤੁਸੀਂ ਵਿਜ਼ਿਟ ਕਰਕੇ ਇੱਥੋਂ ਖਰੀਦ ਸਕਦੇ ਹੋਗੇ। ਧੰਨਵਾਦ ਜੀ।